ਤਾਂ ਜੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਦੇਖਦੇ ਹਾਂ ਕਿ ਘਰ ਵਿੱਚ ਸਟਿੰਗ ਦੀ ਬੋਤਲ ਦਾ ਆਪਾਂ ਪਾਣੀ ਛਿੜਕਣ ਵਾਲਾ ਪੌਦਿਆਂ 'ਤੇ ਛਾਵਰ ਕਿਵੇਂ ਤਿਆਰ ਕਰੀਏ। ਇਸ ਨੂੰ ਬੋਤਲ ਨੂੰ ਵੱਢ ਕੇ ਕੈਂਚੀ ਨਾਲ ਕੱਟ ਦੇਣਾ ਗਾ। ਇਸ ਤੋਂ ਬਾਅਦ ਟਿਊਬ ਲਿਆ ਕੇ ਟਾਇਰ ਦੀ ਇਹਨੂੰ ਛੋਟੇ ਛੋਟੇ ਟੁਕੜੇ ਕਰ ਲੈਣੇ ਆ, ਵਾਸਲ ਦੇ ਟਾਈਪ ਦੇ ਛੋਟੇ ਛੋਟੇ ਟੁਕੜੇ ਲਾ ਕੇ ਇਸ ਉੱਤੇ ਚੜ੍ਹਾ ਦੇਣੇ ਆ। ਜਿਹੜੀ ਪਾਈਪ ਲਿਆਂਦੀ ਹੈ ਕੋਈ ਇਸ ਤਰ੍ਹਾਂ ਦੀ ਪਾਈਪ ਲੈ ਦੇਣੀ ਆ, ਚੜ੍ਹਾ ਲੈਣੇ ਆ। ਇਸ ਤੋਂ ਬਾਅਦ ਬੋਤਲ ਦਾ ਮੂਹਰਲਾ ਹਿੱਸਾ ਅੱਗੇ ਪਾਈਪ 'ਤੇ ਚੜ੍ਹਵਾ ਦੇਣਾ ਗਾ। ਉੱਤੇ ਇਹਨੂੰ ਉਹ ਕਰ ਦੇਣਾ, ਗਰਮ ਕਰਕੇ ਨਾਲ ਚਮੇੜ ਦੇਣਾ ਇਹਦਾ ਮੂੰਹ ਪਾਈਪ ਦੇ ਥੱਲੇ ਉਹਦੇ ਉਹ ਲਾਈ ਆਪਾਂ ਇਹਦੇ ਟਿਊਬ ਜਿਹੜੀ ਵੱਢੀ ਸੀਗੀ, ਟਾਈਟ ਹੋ ਗਿਆ ਇਹ। ਹੁਣ ਉੱਤੇ ਇਹਦਾ ਢੱਕਣ ਕੱਸ ਦੇਣਾ ਇਹਦੇ ਬੋਤਲ ਦੇ। ਇਸ ਤਰ੍ਹਾਂ ਤੁਸੀਂ ਪਾਈਪ 'ਤੇ ਦੁਬਾਰਾ ਤੋਂ ਫਿਰ ਟਿਊਬ ਚੜ੍ਹਾ ਦੇਣੀ ਆ। ਟਿਊਬ ਚੜ੍ਹਾ ਕੇ ਜਿਹੜੀ ਆਪਾਂ ਸਾਈਕਲ ਦੇ ਟਾਇਰ ਦੀ ਕੱਟੀ ਸੀ, ਇਸ ਉੱਤੇ ਇੱਕ ਹੋਰ ਜਿਹੜੀ ਲਾਲ ਰੰਗ ਦੀ ਇਸਨੇ ਪਾਈਪ ਚੜ੍ਹਾਤੀ। ਇਸ ਤਰ੍ਹਾਂ ਦੀ ਕੋਈ ਤੁਸੀਂ ਪਾਈਪ ਲਿਆਉਣੀ ਆ। ਇਸ ਤੋਂ ਬਾਅਦ ਇਹਦੀ ਪੈਪਸੀ ਦੇ ਜਿਹੜੇ ਢੱਕਣ ਲਿਆਇਆ, ਇਹ ਢੱਕਣਾਂ ਦੇ ਵਿੱਚ ਹੋਲ ਕਰ ਰਿਹਾ, ਗੋਲ ਗੋਲ ਸੱਲ ਮਾਰ ਰਿਹਾ ਡਰੈਲ ਨਾਲ। ਇਸ ਤਰ੍ਹਾਂ ਤੁਸੀਂ ਦੋ ਦੋ ਸੱਲ ਕੱਢ ਲੈਣੇ ਆਗੇ ਡਰੈਲ ਨਾਲ ਚੰਗੀ ਤਰ੍ਹਾਂ। ਆਹ ਵੇਖੋ, ਤਿੰਨ ਚਾਰ ਇਹ 'ਚ ਕੱਢ ਲਏ, ਉਹ 'ਚ ਦੋ ਕੱਢੇ ਸੀ ਇਹਨੇ। ਇਹ ਇਸ ਦੇ ਮੂਹਰੇ ਲੱਗੂਗਾ ਸ਼ਾਵਰ ਦੇ। ਵੇਖੋ, ਉਹ 'ਚ ਇੱਕ ਕੱਢਿਆ, ਦੋ ਕੱਢਿਆ, ਬਾਕੀ 'ਚ ਤਿੰਨ ਚਾਰ ਕੱਢ ਲਏ। ਹੁਣ ਇਸ ਤੋਂ ਬਾਅਦ ਟੂਟੀ 'ਤੇ ਜਿਹੜੀ ਪਾਈਪ ਚੜ੍ਹਾ ਕੇ ਕੱਸ ਕੇ ਇਸ ਨੂੰ ਚੰਗੀ ਤਰ੍ਹਾਂ ਉਹ ਕਰ ਲੈਣਾ ਅਤੇ ਅੱਗੇ ਇਸਦੇ ਬੋਤਲ ਦਾ ਜਿਹੜਾ ਆਪਾਂ ਬਣਾਇਆ ਸੀ ਉਹ ਚੜ੍ਹਵਾ ਦੇਣਾ ਗਾ ਮੂਹਰੇ। ਤਾਂ ਇਸ ਤਰ੍ਹਾਂ ਤੁਸੀਂ ਨਟ ਲਾ ਕੇ ਚੰਗੀ ਤਰ੍ਹਾਂ ਕੱਸ ਦੇਣਾ ਗਾ ਜਿਹੜੀ ਪਾਈਪ ਚੜ੍ਹਾਉਣੀ ਹੈਗੀ ਮੂਹਰੇ ਆਵੇ ਇੱਥੋਂ। ਇਹ ਇਸ ਤਰ੍ਹਾਂ ਇਹਨੇ ਬਣਾਏ ਸੀ ਜਿਹੜੇ ਉਹ ਮੂਹਰੇ ਲਾ ਤੇ ਇਹਨੇ। ਦੇਖੋ, ਵੇਖੋ, ਪ੍ਰੈਸ਼ਰ ਦੇਖੋ, ਉਹ ਤੱਕ ਜਾ ਰਿਹਾ। ਇਸ ਤਰ੍ਹਾਂ ਤੁਸੀਂ ਘਰ ਵਿੱਚ ਸ਼ਾਵਰ ਤਿਆਰ ਕਰ ਸਕਦੇ ਹੋ। ਉਹ ਵੇਖੋ, ਗਮਲਿਆਂ 'ਤੇ ਪਾਣੀ ਜਾ ਰਿਹਾ। ਇਸ ਤਰ੍ਹਾਂ ਇਹਨੇ ਅਲੱਗ-ਅਲੱਗ ਢੱਕਣਾਂ 'ਤੇ ਉਹ ਕਰਿਆ ਇਹਨਾਂ ਨੇ, ਇੱਕ 'ਤੇ ਇੱਕ ਗਲੀ ਕੱਢ ਕੇ ਦੂਜੀ 'ਤੇ ਦੋ ਕੱਢੀਆਂ। ਇਸ ਤਰ੍ਹਾਂ ਦੇ ਪ੍ਰੈਸ਼ਰ ਨਾਲ ਅੱਗੇ ਪਿੱਛੇ ਜਿਹੜਾ ਪੌਦਿਆਂ ਨੂੰ ਪਾਣੀ ਦੇ ਸਕਦਾ ਗਾ। ਜਿਹਦੇ 'ਚ ਵੱਧ ਮੋਹਰੀਆਂ, ਉਹ ਉਹਦੇ ਨਾਲ ਪਾਣੀ ਖਿੱਲਰੂਗਾ ਜ਼ਿਆਦਾ। ਆਹ ਦੇਖੋ, ਦੋ ਮੋਹਰੀਆਂ ਵਾਲਾ, ਇਸ ਤਰ੍ਹਾਂ ਉਹ ਪੌਦਿਆਂ ਦੇ ਨੇੜੇ ਪਾਣੀ ਜਾਊਗਾ ਅਤੇ ਜਿਹੜਾ ਵੱਧ ਮੋਹਰੀਆਂ ਵਾਲਾ ਉਹ ਉਦੋਂ ਹੋਰ ਨੇੜੇ ਜਾਊਗਾ। ਇਸ ਤਰ੍ਹਾਂ ਤੁਸੀਂ ਤਿਆਰ ਕਰ ਸਕਦੇ ਹੋ। ਵੇਖੋ, ਕਮਾਲ ਦੀ ਚੀਜ਼ ਬਣਾਤੀ ਨਾ। ਆਹ ਦੇਖੋ, ਆਹ ਵੱਧ ਗਲੀਆਂ ਵਾਲਾ ਕੱਢ ਲਿਆ ਨੇ। ਵੇਖੋ ਮੂਹਰੇ, ਉਹ ਵੇਖੋ, ਇਹਦੇ ਨਾਲ ਸਾਰੇ ਪਾਸੇ ਖਿੱਲਰ ਰਿਹਾ ਪਾਣੀ ਵੱਧ ਮੋਹਰੀਆਂ ਵਾਲੇ ਨਾਲ। ਤਿੰਨ ਤਰ੍ਹਾਂ ਦੇ ਇਹਨੇ ਸਾਈਜ਼ ਤਿਆਰ ਕੀਤੇ ਆ। ਇਸ ਤਰ੍ਹਾਂ ਤੁਸੀਂ ਘਰ ਵਿੱਚ ਵੀ ਪਾਈਪ 'ਤੇ ਖਾਲੀ ਸਟਿੰਗ ਦੀ ਬੋਤਲ ਨਾਲ ਸ਼ਾਵਰ ਤਿਆਰ ਕਰ ਸਕਦੇ ਹੋ ਅਤੇ ਪੌਦਿਆਂ ਨੂੰ ਪਾਣੀ ਦੇ ਸਕਦੇ ਹੋ। ਤਾਂ ਵੀਡੀਓ ਕਿੱਦਾਂ ਦੀ ਲੱਗੀ? ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੈਨੂੰ ਹੋਰ ਮੋਟੀਵੇਸ਼ਨ ਮਿਲੇ ਇਹੋ ਜਿਹੀਆਂ ਵੀਡੀਓ ਬਣਾਉਣ ਲਈ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। ਤੁਹਾਡਾ ਸਾਰੇ ਦਰਸ਼ਕਾਂ ਦਾ ਧੰਨਵਾਦ ਜਿਹੜੇ ਜਿਹੜੇ ਵੀਡੀਓ ਦੇਖਦੇ ਆ।